ਜਿਹੜਾ ਨਿਸ਼ੀਕਾਂਤ ਦੁਬੇ ਹੈ, ਵਾਹੀਆਤ ਵਿਅਕਤੀ ਹੈ। ਇਹ ਕੇਵਲ ਤੇ ਕੇਵਲ ਉਹ ਗੱਲ ਬੋਲਦਾ ਹੈ ਜੋ ਅਮਿਤ ਸ਼ਾਹ ਜੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ। ਔਰ ਇਹ ਜਾਣ ਬੁੱਝ ਕੇ ਦੇਸ਼ ਦੇ ਅੰਦਰ ਪਿੱਛੇ ਜਿਹੇ ਮੁਸਲਮਾਨ ਭਰਾਵਾਂ ਤੇ ਸਾਡੇ ਤੇ ਜਿਹੜਾ ਬਿਆਨ ਦਿੱਤਾ ਸੀ ਆ ਵਕਫ ਬੋਰਡ ਨੂੰ ਲੈ ਕੇ, ਪਿੱਛੇ ਤੇ ਸੁਪਰੀਮ ਕੋਰਟ ਤੇ ਇਹਨਾਂ ਨੇ ਟਿੱਪਣੀ ਕਰਤੀ ਸੀ ਨਿਸ਼ੀਕਾਂਤ ਦੁਬੇ ਨੇ। ਇਹ ਕੁਝ ਵੀ ਬੋਲ ਸਕਦਾ। ਇਹ ਇਹ ਜਾਣ ਬੁੱਝ ਕੇ ਦੇਸ਼ ਦੇ ਲੋਕਾਂ ਨੂੰ ਭੜਕਾਉਣ ਵਾਸਤੇ, ਲੜਾਉਣ ਵਾਸਤੇ, ਆਪਸ ਵਿੱਚ ਵੰਡਣ ਵਾਸਤੇ ਨਿਸ਼ੀਕਾਂਤ ਦੁਬੇ ਵਰਗੇ ਕੁਝ ਜਿਹੜੇ ਵਕਤਾ ਹੈ, ਇਹ ਰਾਹੁਲ ਗਾਂਧੀ ਤੇ ਅਟੈਕ ਬਹੁਤ ਕਰਦਾ ਪਾਰਲੀਮੈਂਟ ਦੇ ਵਿੱਚ। ਅਨਨੈਸੈਸਰਲੀ ਇਹਨੂੰ ਬੋਲਣ ਦਾ ਸਮਾਂ ਦਿੰਦਾ ਸਪੀਕਰ। ਜਦੋਂ ਉਂਗਲ ਖੜਾ ਕਰਦਾ ਹੈ, ਸਾਨੂੰ ਤਾਂ ਟਾਈਮ ਨਹੀਂ ਮਿਲਦਾ, ਉਦੋਂ ਇਹਨੂੰ ਬੋਲਣ ਦਾ ਮੌਕਾ ਦਿੱਤਾ ਜਾਂਦਾ, ਕਿਉਂਕਿ ਇਹਦੀ ਤਿਆਰੀ ਹੁੰਦੀ ਹੈ ਵੀ ਅੱਜ ਤੂੰ ਇਸ ਪਾਸੇ ਗੱਡੀ ਘੁਮਾਉਣੀ ਹੈ ਤੇ ਗੱਲ ਡਾਇਵਰਟ ਕਰ।
ਕਹਿੰਦੇ ਖਿਲੌਣਾ ਇੱਕ ਸਿੱਖ ਸਮੁਦਾਇ ਇਹਨਾਂ ਲਈ ਕਾਂਗਰਸ ਲਈ।
ਸਾਨੂੰ ਨਿਸ਼ੀਕਾਂਤ ਦੁਬੇ ਤੋਂ ਜਿਹੜਾ ਕੱਲ੍ਹ ਆਇਆ ਹੈ ਜੇ, ਉਹਦੇ ਤੋਂ ਲਾਇਸੈਂਸ ਲੈਣ ਦੀ ਲੋੜ ਨਹੀਂ ਹੈ। ਕਾਂਗਰਸ ਪਾਰਟੀ ਨੇ ਦੇਸ਼ ਦੀ ਆਜ਼ਾਦੀ ਤੇ ਅਖੰਡਤਾ ਦੀ ਲੜਾਈ ਲੜੀ ਹੈ। ਇੱਕ ਸੌ ਅਠੱਤੀ ਸਾਲ ਪੁਰਾਣੀ ਪਾਰਟੀ ਹੈ, ਉਦੋਂ ਨਿਸ਼ੀਕਾਂਤ ਦੁਬੇ ਪੈਦਾ ਵੀ ਨਹੀਂ ਹੋਇਆ ਸੀ। ਜਿਹੜਾ ਨਿਸ਼ੀਕਾਂਤ ਦੁਬੇ ਹੈ, ਵਾਹੀਆਤ ਵਿਅਕਤੀ ਹੈ। ਇਹ ਕੇਵਲ ਤੇ ਕੇਵਲ ਉਹ ਗੱਲ ਬੋਲਦਾ ਹੈ ਜੋ ਅਮਿਤ ਸ਼ਾਹ ਜੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ। ਔਰ ਇਹ ਜਾਣ ਬੁੱਝ ਕੇ ਦੇਸ਼ ਦੇ ਅੰਦਰ ਪਿੱਛੇ ਜਿਹੇ ਮੁਸਲਮਾਨ ਭਰਾਵਾਂ ਤੇ ਸਾਡੇ ਤੇ ਜਿਹੜਾ ਬਿਆਨ ਦਿੱਤਾ ਸੀ ਆ ਵਕਫ ਬੋਰਡ ਨੂੰ ਲੈ ਕੇ, ਪਿੱਛੇ ਤੇ ਸੁਪਰੀਮ ਕੋਰਟ ਤੇ ਇਹਨਾਂ ਨੇ ਟਿੱਪਣੀ ਕਰਤੀ ਸੀ ਨਿਸ਼ੀਕਾਂਤ ਦੁਬੇ ਨੇ। ਇਹ ਕੁਝ ਵੀ ਬੋਲ ਸਕਦਾ। ਇਹ ਇਹ ਜਾਣ ਬੁੱਝ ਕੇ ਦੇਸ਼ ਦੇ ਲੋਕਾਂ ਨੂੰ ਭੜਕਾਉਣ ਵਾਸਤੇ, ਲੜਾਉਣ ਵਾਸਤੇ, ਆਪਸ ਵਿੱਚ ਵੰਡਣ ਵਾਸਤੇ ਨਿਸ਼ੀਕਾਂਤ ਦੁਬੇ ਵਰਗੇ ਕੁਝ ਜਿਹੜੇ ਵਕਤਾ ਹੈ, ਇਹ ਰਾਹੁਲ ਗਾਂਧੀ ਤੇ ਅਟੈਕ ਬਹੁਤ ਕਰਦਾ ਪਾਰਲੀਮੈਂਟ ਦੇ ਵਿੱਚ। ਅਨਨੈਸੈਸਰਲੀ ਇਹਨੂੰ ਬੋਲਣ ਦਾ ਸਮਾਂ ਦਿੰਦਾ ਸਪੀਕਰ। ਜਦੋਂ ਉਂਗਲ ਖੜਾ ਕਰਦਾ ਹੈ, ਸਾਨੂੰ ਤਾਂ ਟਾਈਮ ਨਹੀਂ ਮਿਲਦਾ, ਉਦੋਂ ਇਹਨੂੰ ਬੋਲਣ ਦਾ ਮੌਕਾ ਦਿੱਤਾ ਜਾਂਦਾ, ਕਿਉਂਕਿ ਇਹਦੀ ਤਿਆਰੀ ਹੁੰਦੀ ਹੈ ਵੀ ਅੱਜ ਤੂੰ ਇਸ ਪਾਸੇ ਗੱਡੀ ਘੁਮਾਉਣੀ ਹੈ ਤੇ ਗੱਲ ਡਾਇਵਰਟ ਕਰ।
ਕਹਿੰਦੇ ਖਿਲੌਣਾ ਇੱਕ ਸਿੱਖ ਸਮੁਦਾਇ ਇਹਨਾਂ ਲਈ ਕਾਂਗਰਸ ਲਈ।
ਸਾਨੂੰ ਨਿਸ਼ੀਕਾਂਤ ਦੁਬੇ ਤੋਂ ਜਿਹੜਾ ਕੱਲ੍ਹ ਆਇਆ ਹੈ ਜੇ, ਉਹਦੇ ਤੋਂ ਲਾਇਸੈਂਸ ਲੈਣ ਦੀ ਲੋੜ ਨਹੀਂ ਹੈ। ਕਾਂਗਰਸ ਪਾਰਟੀ ਨੇ ਦੇਸ਼ ਦੀ ਆਜ਼ਾਦੀ ਤੇ ਅਖੰਡਤਾ ਦੀ ਲੜਾਈ ਲੜੀ ਹੈ। ਇੱਕ ਸੌ ਅਠੱਤੀ ਸਾਲ ਪੁਰਾਣੀ ਪਾਰਟੀ ਹੈ, ਉਦੋਂ ਨਿਸ਼ੀਕਾਂਤ ਦੁਬੇ ਪੈਦਾ ਵੀ ਨਹੀਂ ਹੋਇਆ ਸੀ। ਜਿਹੜਾ ਨਿਸ਼ੀਕਾਂਤ ਦੁਬੇ ਹੈ, ਵਾਹੀਆਤ ਵਿਅਕਤੀ ਹੈ। ਇਹ ਕੇਵਲ ਤੇ ਕੇਵਲ ਉਹ ਗੱਲ ਬੋਲਦਾ ਹੈ ਜੋ ਅਮਿਤ ਸ਼ਾਹ ਜੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ। ਔਰ ਇਹ ਜਾਣ ਬੁੱਝ ਕੇ ਦੇਸ਼ ਦੇ ਅੰਦਰ ਪਿੱਛੇ ਜਿਹੇ ਮੁਸਲਮਾਨ ਭਰਾਵਾਂ ਤੇ ਸਾਡੇ ਤੇ ਜਿਹੜਾ ਬਿਆਨ ਦਿੱਤਾ ਸੀ ਆ ਵਕਫ ਬੋਰਡ ਨੂੰ ਲੈ ਕੇ, ਪਿੱਛੇ ਤੇ ਸੁਪਰੀਮ ਕੋਰਟ ਤੇ ਇਹਨਾਂ ਨੇ ਟਿੱਪਣੀ ਕਰਤੀ ਸੀ ਨਿਸ਼ੀਕਾਂਤ ਦੁਬੇ ਨੇ। ਇਹ ਕੁਝ ਵੀ ਬੋਲ ਸਕਦਾ। ਇਹ ਇਹ ਜਾਣ ਬੁੱਝ ਕੇ ਦੇਸ਼ ਦੇ ਲੋਕਾਂ ਨੂੰ ਭੜਕਾਉਣ ਵਾਸਤੇ, ਲੜਾਉਣ ਵਾਸਤੇ, ਆਪਸ ਵਿੱਚ ਵੰਡਣ ਵਾਸਤੇ ਨਿਸ਼ੀਕਾਂਤ ਦੁਬੇ ਵਰਗੇ ਕੁਝ ਜਿਹੜੇ ਵਕਤਾ ਹੈ, ਇਹ ਰਾਹੁਲ ਗਾਂਧੀ ਤੇ ਅਟੈਕ ਬਹੁਤ ਕਰਦਾ ਪਾਰਲੀਮੈਂਟ ਦੇ ਵਿੱਚ। ਅਨਨੈਸੈਸਰਲੀ ਇਹਨੂੰ ਬੋਲਣ ਦਾ ਸਮਾਂ ਦਿੰਦਾ ਸਪੀਕਰ। ਜਦੋਂ ਉਂਗਲ ਖੜਾ ਕਰਦਾ ਹੈ, ਸਾਨੂੰ ਤਾਂ ਟਾਈਮ ਨਹੀਂ ਮਿਲਦਾ, ਉਦੋਂ ਇਹਨੂੰ ਬੋਲਣ ਦਾ ਮੌਕਾ ਦਿੱਤਾ ਜਾਂਦਾ, ਕਿਉਂਕਿ ਇਹਦੀ ਤਿਆਰੀ ਹੁੰਦੀ ਹੈ ਵੀ ਅੱਜ ਤੂੰ ਇਸ ਪਾਸੇ ਗੱਡੀ ਘੁਮਾਉਣੀ ਹੈ ਤੇ ਗੱਲ ਡਾਇਵਰਟ ਕਰ।
ਕਹਿੰਦੇ ਖਿਲੌਣਾ ਇੱਕ ਸਿੱਖ ਸਮੁਦਾਇ ਇਹਨਾਂ ਲਈ ਕਾਂਗਰਸ ਲਈ।
ਸਾਨੂੰ ਨਿਸ਼ੀਕਾਂਤ ਦੁਬੇ ਤੋਂ ਜਿਹੜਾ ਕੱਲ੍ਹ ਆਇਆ ਹੈ ਜੇ, ਉਹਦੇ ਤੋਂ ਲਾਇਸੈਂਸ ਲੈਣ ਦੀ ਲੋੜ ਨਹੀਂ ਹੈ। ਕਾਂਗਰਸ ਪਾਰਟੀ ਨੇ ਦੇਸ਼ ਦੀ ਆਜ਼ਾਦੀ ਤੇ ਅਖੰਡਤਾ ਦੀ ਲੜਾਈ ਲੜੀ ਹੈ। ਇੱਕ ਸੌ ਅਠੱਤੀ ਸਾਲ ਪੁਰਾਣੀ ਪਾਰਟੀ ਹੈ, ਉਦੋਂ ਨਿਸ਼ੀਕਾਂਤ ਦੁਬੇ ਪੈਦਾ ਵੀ ਨਹੀਂ ਹੋਇਆ ਸੀ।